ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to back Ghar Di Canteen. ਤੇ ਅੱਜ ਆਪਾਂ Ghar Di Canteen ਵਿੱਚ ਇੱਕ ਇਹੋ ਜਿਹੀ ਸਬਜ਼ੀ ਬਣਾਵਾਂਗੇ ਕਿ ਜਿਹਨੂੰ ਕਈ ਵਾਰੀ ਤੇ ਬੱਚੇ ਦੇਖ ਕੇ ਕਹਿ ਦਿੰਦੇ ਕਿ ਇਹ ਸਬਜ਼ੀ ਬਹੁਤ ਕੜਵੀ ਆ, ਅਸੀਂ ਨਹੀਂ ਖਾਣੀ। ਤੇ ਇਹਨੂੰ ਅੱਜ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਬਿਲਕੁਲ ਵੀ ਕੌੜੀ ਨਹੀਂ ਬਣੇਗੀ ਤੇ ਬਹੁਤ ਹੀ ਟੇਸਟੀ ਬਣੇਗੀ। ਅੱਜ ਆਪਾਂ ਇਹਦੇ ਵਿੱਚ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਚਟਪਟੇ ਕਰੇਲੇ ਭਰ ਕੇ, ਜਿਹੜੇ ਕਿ ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਤੇ ਕਰੇਲੇ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਵਾਂਗੇ ਤੇ ਫਿਰ ਇਹਨੂੰ ਆਪਾਂ ਬਣਾਉਣ ਦੀ ਤਿਆਰੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਇਹਨਾਂ ਨੂੰ ਕਾਫੀ ਮਿੱਟੀ ਲੱਗੀ ਹੁੰਦੀ ਹੈ। ਤੇ ਇਹ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਥੋੜ੍ਹੀ ਦੇਰ ਆਪਾਂ ਰੱਖਾਂਗੇ ਤੇ ਫਿਰ ਇਹਦਾ ਛਿਲਕਾ ਉਤਾਰ ਕੇ ਇਹਨੂੰ ਬਣਾਉਣਾ ਆਪਾਂ ਸ਼ੁਰੂ ਕਰਾਂਗੇ। ਕਰੇਲੇ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਚਾਹੀਦੇ ਨੇ ਆਪਾਂ ਨੂੰ ਕਰੇਲੇ। ਕਰੇਲੇ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨੇ ਵੀ ਤੁਸੀਂ ਬਣਾਉਣੇ ਹੋਣ, ਅੱਧਾ ਕਿੱਲੋ, ਕਿੱਲੋ, ਜਿੰਨੇ ਵੀ ਬਣਾਉਣੇ। ਜੇ ਅਸੀਂ ਇਹਨੂੰ ਜ਼ਿਆਦਾ ਵੀ ਬਣਾ ਲਈਏ, ਇਹਨੂੰ ਆਪਾਂ ਫਰਿੱਜ ਵਿੱਚ ਰੱਖ ਸਕਦੇ ਹਾਂ। ਇਹ ਕਾਫੀ 2-4 ਦਿਨ, 4-5 ਦਿਨ ਬੜੇ ਆਰਾਮ ਨਾਲ ਚੱਲ ਜਾਂਦੇ ਨੇ। ਤੇ ਕਰੇਲੇ ਇੱਕ ਇਹੋ ਜਿਹੀ ਸਬਜ਼ੀ ਹੈ ਜਿਹਦਾ ਛਿਲਕਾ ਤੇ ਬੀ ਦੋਨੇ ਕੰਮ ਆ ਜਾਂਦੇ ਨੇ। ਇਹਦੇ ਵਿੱਚ ਮੈਂ ਇਹਦਾ ਛਿਲਕਾ ਵੀ ਯੂਜ਼ ਕਰਾਂਗੀ ਤੇ ਇਹਦੇ ਬੀ ਵੀ, ਕਿਉਂਕਿ ਬੀ ਬਹੁਤ ਜ਼ਿਆਦਾ ਸੌਫਟ ਸੀ ਤੇ ਉਹਨਾਂ ਨੂੰ ਮੈਂ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਛਿਲਕੇ ਨੂੰ ਵੀ ਮੈਂ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ। ਕਰੇਲਿਆਂ ਨੂੰ ਛਿੱਲ ਕੇ ਮੈਂ ਤੇ ਨਮਕ ਤੇ ਹਲਦੀ ਵਾਲੇ ਪਾਣੀ ਵਿੱਚ ਅੱਧਾ ਘੰਟਾ ਰੱਖਿਆ ਸੀ। ਇਹਦੇ ਨਾਲ ਇਹਦੀ ਕੌੜਾਪਨ ਦੂਰ ਹੁੰਦਾ ਹੈ ਤੇ ਇਹ ਬਹੁਤ ਵਧੀਆ ਬਣਦੇ ਨੇ ਤੇ ਬੱਚੇ ਵੀ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਨੇ। ਤੇ ਚਲੋ ਜੀ, ਫਿਰ ਸਭ ਤੋਂ ਪਹਿਲਾਂ ਚੱਲੀਏ ਆਪਾਂ ਕਰੇਲਿਆਂ ਨੂੰ ਫਰਾਈ ਕਰਦੇ ਹਾਂ ਤੇ ਬਾਅਦ ਵਿੱਚ ਇਹਦਾ ਮਸਾਲਾ ਬਣਾਉਂਦੇ ਹਾਂ। ਇਹ ਸਾਰਾ ਸਮਾਨ ਰੈਡੀ ਕੀਤਾ ਮੈਂ ਜੋ ਆਪਾਂ ਕਰੇਲਿਆਂ ਵਿੱਚ ਪਾਉਣਾ ਹੈ। ਕਰੇਲਿਆਂ ਵਿੱਚ ਪਿਆਜ਼ ਖੂਬ ਜ਼ਿਆਦਾ ਪੈਂਦੇ ਨੇ, ਇਹਦੀ ਸਟਫਿੰਗ ਜਿੰਨੀ ਜ਼ਿਆਦਾ ਭਰੀ ਹੋਏਗੀ ਤੇ ਉਨੇ ਹੀ ਇਹ ਟੇਸਟੀ ਬਣਦੇ ਨੇ। ਇੱਧਰ ਮੈਂ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਰੱਖਿਆ ਹੈ। ਅੱਜ ਮੈਂ ਕਰੇਲੇ ਲੋਹੇ ਦੀ ਕੜਾਹੀ 'ਚ ਬਣਾਵਾਂਗੀ। ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਜਦੋਂ ਕਿ ਇਹਦਾ ਧੂੰਆਂ ਨਿਕਲਣ ਲੱਗ ਪਏ, ਫਿਰ ਗੈਸ ਬੰਦ ਕਰਕੇ ਇਹਨੂੰ ਥੋੜ੍ਹਾ ਠੰਡਾ ਕਰਕੇ ਫਿਰ ਇਹਦੇ ਵਿੱਚ ਆਪਾਂ ਕਰੇਲੇ ਪਾਵਾਂਗੇ। ਤੇ ਇੱਧਰ ਥੋੜ੍ਹਾ ਜਿਹਾ ਤੇਲ ਮੈਂ ਰੱਖਿਆ, ਇਹਦੇ ਵਿੱਚ ਆਪਾਂ ਕਰੇਲਿਆਂ ਦੇ ਬੀਜ ਤੇ ਛਿਲਕੇ ਨਾਲ ਨਾਲ ਹੀ ਫਰਾਈ ਕਰਾਂਗੇ ਤਾਂ ਕਿ ਆਪਣੀ ਇਹ ਸਬਜ਼ੀ ਫਟਾਫਟ ਬਣ ਕੇ ਤਿਆਰ ਹੋ ਜਾਏ। ਆਪਾਂ ਫਰਾਈ ਵਿੱਚ ਜਿਹੜਾ ਥੋੜ੍ਹਾ ਤੇਲ ਰੱਖਿਆ ਉਹ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇਹ ਬੀਜ ਪਾਉਂਦੇ ਹਾਂ। ਇਹਨੂੰ ਥੋੜ੍ਹਾ ਜਿਹਾ ਆਪਾਂ ਫਰਾਈ ਕਰਾਂਗੇ, ਕਿਉਂਕਿ ਇਹਨੂੰ ਆਪਾਂ ਮੱਠੇ ਸੇਕ ਤੇ ਪਕਾਉਣਾ ਹੈ, ਤੇਜ਼ ਸੇਕ ਤੇ ਨਹੀਂ ਪਕਾਉਣਾ, ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਏ। ਇਹ ਹਲਕਾ ਜਿਹਾ ਕਲਰ ਚੇਂਜ ਹੁੰਦਾ ਤੇ ਫਿਰ ਇਹਦੇ ਵਿੱਚ ਆਪਾਂ ਇਹ ਛਿਲਕੇ ਪਾਵਾਂਗੇ। ਕਰੇਲਿਆਂ ਦੇ ਛਿਲਕਿਆਂ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਫਿਰ ਕਿਸੇ ਦਿਨ ਜਲਦੀ ਹੀ ਇਸ ਛਿਲਕਿਆਂ ਦੀ ਸਬਜ਼ੀ ਦੀ ਰੈਸਪੀ ਵੀ ਮੈਂ ਚੈਨਲ ਤੇ ਸ਼ੇਅਰ ਕਰਾਂਗੀ। ਤੇਲ ਆਪਣਾ ਤੇਜ਼ ਗਰਮ ਹੋ ਗਿਆ, ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਥੋੜ੍ਹਾ ਠੰਡਾ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਕਰੇਲੇ ਪਾਉਂਦੇ ਹਾਂ। ਤੇ ਇੱਧਰ ਆਪਾਂ ਜਿਹੜੇ ਬੀਜ ਪਾਏ ਨੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਹੈ। ਆਪਾਂ ਫਲੇਮ ਮੀਡੀਅਮ ਤੇ ਇਹਨਾਂ ਨੂੰ ਪਕਾਉਣਾ ਹੈ, ਨਾਲ ਨਾਲ ਆਪਣੇ ਕਰੇਲੇ ਫਰਾਈ ਹੋ ਜਾਣਗੇ ਤੇ ਨਾਲ ਨਾਲ ਇਹ ਵੀ ਪੱਕ ਜਾਣਗੇ।
ਹਾਂਜੀ, ਬੀਜ ਦੇਖੋ, ਆਪਣੇ ਜਿਹੜੇ ਬੀਜ ਇੰਨੇ ਕੁ ਜ਼ਿਆਦਾ ਸੌਫਟ ਸੀ ਨਾ, ਮੈਂ ਇਹਨਾਂ ਨੂੰ ਕੱਢ ਕੇ ਗ੍ਰਾਈਂਡ ਕੀਤਾ, ਬੜੀ ਜਲਦੀ ਇਹ ਗ੍ਰਾਈਂਡ ਹੋ ਗਏ। ਹੁਣ ਇਹਨਾਂ ਦਾ ਕਾਫੀ ਹੋ ਗਏ ਨੇ ਫਰਾਈ, ਜਿੰਨਾ ਕੁ ਆਪਾਂ ਇਹਨਾਂ ਨੂੰ ਪਕਾਉਣਾ ਸੀ ਪੱਕ ਗਏ ਨੇ। ਤੇ ਹੁਣ ਇਹਦੇ ਵਿੱਚ ਆਪਾਂ ਇਹ ਕਰੇਲੇ ਦੇ ਛਿਲਕੇ ਇਹਨੂੰ ਪਾਵਾਂਗੇ, ਕਿਉਂਕਿ ਮੈਂ ਇਹਨੂੰ ਨਮਕ ਵਾਲੇ ਪਾਣੀ 'ਚ ਭਿਓਇਆ ਸੀ ਤੇ ਥੋੜ੍ਹਾ ਜਿਹਾ ਮੈਂ ਨਮਕ ਪਾਵਾਂਗੀ ਕਿ ਜ਼ਿਆਦਾ ਨਾ ਨਮਕ ਹੋ ਜਾਏ, ਜਿਹਦੇ ਨਾਲ ਇਹ ਚੰਗੀ ਤਰ੍ਹਾਂ ਪੱਕ ਜਾਣ। ਇਹਨਾਂ ਨੂੰ ਮੀਡੀਅਮ ਫਲੇਮ ਤੇ ਆਪਾਂ ਪਕਾਉਣਾ ਹੈ। ਬਸ ਇੰਨਾ ਕੁ ਆਪਾਂ ਨਮਕ ਪਾ ਦਾਂਗੇ, ਕਿਉਂਕਿ ਫਿਰ ਆਪਾਂ ਜਦੋਂ ਪਿਆਜ਼ ਭੁੰਨਣੇ ਨੇ ਉਹਦੇ ਵਿੱਚ ਵੀ ਨਮਕ ਪਾਉਣਾ ਹੈ, ਤੇ ਇਸ ਕਰਕੇ ਘੱਟ ਹੀ ਨਮਕ ਪਾਵਾਂਗੇ, ਜਿਹਦੇ ਨਾਲ ਬਸ ਇਹ ਪੱਕ ਜਾਣ। ਹਾਂਜੀ, ਇੱਧਰ ਆਪਣਾ ਤੇਲ ਗਰਮ ਹੋ ਕੇ ਠੰਡਾ ਹੋ ਗਿਆ ਹੈ ਤੇ ਮੈਂ ਗੈਸ ਦੁਬਾਰਾ ਔਨ ਕੀਤਾ ਤੇ ਹੁਣ ਮੈਂ ਇਹਦੇ ਵਿੱਚ ਇਹ ਕਰੇਲੇ ਪਾਵਾਂਗੀ। ਜੇ ਤੁਹਾਡੇ ਕਰੇਲੇ ਜ਼ਿਆਦਾ ਨੇ ਤੇ ਤੁਸੀਂ ਦੋ ਵਾਰੀ ਇਹਨੂੰ ਫਰਾਈ ਕਰੋ, ਤੇ ਜੇ ਥੋੜ੍ਹੇ ਨੇ ਤੇ ਫਿਰ ਇੱਕ ਵਾਰੀ ਇਹ ਫਰਾਈ ਹੋ ਜਾਣੇ ਨੇ। ਫਲੇਮ ਆਪਾਂ ਲੋ ਤੋਂ ਮੀਡੀਅਮ ਰੱਖਣੀ ਆ, ਤੇਜ਼ ਫਲੇਮ ਤੇ ਇਹਨਾਂ ਨੂੰ ਨਹੀਂ ਪਕਾਉਣਾ, ਨਹੀਂ ਤੇ ਉੱਪਰੋਂ ਉੱਪਰੋਂ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ। ਇਹ ਕਰੇਲੇ ਇੱਕ ਵਾਰੀ ਹੀ ਹੋ ਜਾਣੇ ਨੇ ਫਰਾਈ। ਮੈਂ ਸਾਰੇ ਪਾਤੇ ਨੇ ਤੇ ਫਲੇਮ ਮੀਡੀਅਮ ਕਰਕੇ ਇਹਨਾਂ ਨੂੰ ਫਰਾਈ ਕਰਾਂਗੇ। ਵਿੱਚ ਵਿੱਚ ਇਹਨਾਂ ਨੂੰ ਦੇਖਦੇ ਰਹਿਣਾ ਹੈ ਤੇ ਉਲਟਾਉਂਦੇ ਵੀ ਰਹਿਣਾ ਹੈ। ਬਸ ਹੁਣ ਆਪਾਂ ਸਾਰੇ ਕਰੇਲਿਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾਤਾ ਹੈ ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾਉਂਦੇ ਆ, ਫਿਰ ਥੋੜੀ ਦੇਰ ਬਾਅਦ ਇਹਨੂੰ ਆਪਾਂ ਚੈੱਕ ਕਰਦੇ ਆ। ਹਾਂਜੀ, ਆਹ ਦੇਖੋ, ਜਿਹੜਾ ਆਪਾਂ ਛਿਲਕਾ ਪਾਇਆ ਸੀ ਇਹ ਵੀ ਕਾਫੀ ਪੱਕ ਗਿਆ ਹੈ ਤੇ ਕਾਫੀ ਇੱਕ ਮਤਲਬ ਪਹਿਲਾਂ ਜ਼ਿਆਦਾ ਲੱਗਦਾ ਸੀ, ਹੁਣ ਕਾਫੀ ਘੱਟ ਗਿਆ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹੀ ਮੀਡੀਅਮ ਫਲੇਮ ਤੇ ਥੋੜੀ ਦੇਰ ਹੋਰ ਪਕਾ ਲਾਂਗੇ। ਤੇ ਇੱਧਰ ਆਪਣੇ ਕਰੇਲੇ ਉਹ ਵੀ ਫਰਾਈ ਹੋ ਗਏ ਨੇ, ਕਿਉਂਕਿ ਫਲੇਮ ਮੀਡੀਅਮ ਆ ਤੇ ਘੱਟ ਫਲੇਮ ਤੇ ਬਹੁਤ ਵਧੀਆ ਪੱਕਦੇ ਨੇ ਤੇ ਸੌਫਟ ਵੀ ਰਹਿੰਦੇ ਨੇ। ਜੇ ਆਪਾਂ ਇਹਨੂੰ ਤੇਜ਼ ਗੈਸ ਤੇ ਪਕਾਵਾਂਗੇ ਤੇ ਇਹ ਥੋੜੇ ਸਖਤ ਹੋ ਜਾਂਦੇ ਨੇ ਤੇ ਇਹਨਾਂ ਦਾ ਕਲਰ ਵੀ ਕਾਫੀ ਡਾਰਕ ਹੋ ਜਾਂਦਾ ਹੈ। ਬਸ ਇਸ ਤਰ੍ਹਾਂ ਇਹਨਾਂ ਨੂੰ ਹਿਲਾਉਣਾ ਹੈ, ਇਹਨਾਂ ਨੂੰ ਫਿਰ ਢੱਕ ਕੇ ਆਪਾਂ ਪਕਾਵਾਂਗੇ। ਇਹਨਾਂ ਨੂੰ ਘੱਟੋ ਘੱਟ 10-12 ਮਿੰਟ, ਵੱਧ ਤੋਂ ਵੱਧ 15 ਮਿੰਟ ਵੀ ਮੀਡੀਅਮ ਫਲੇਮ ਤੇ ਤੁਸੀਂ ਪਕਾ ਸਕਦੇ ਹੋ। ਘੱਟ ਫਲੇਮ ਤੇ 10-12 ਮਿੰਟਾਂ ਵਿੱਚ ਇਹ ਪੱਕ ਜਾਂਦੇ ਨੇ। ਹਾਂਜੀ, ਜਿਹੜੇ ਕਰੇਲੇ ਆਪਣੇ ਥੋੜੇ ਫਰਾਈ ਹੋ ਗਏ ਨੇ ਉਹਨਾਂ ਨੂੰ ਤੁਸੀਂ ਇੱਕ ਸਾਈਡ ਤੇ ਕੱਢੋ ਤੇ ਬਾਕੀ ਜਿਹੜੇ ਬਚੇ ਹੋਏ ਕਰੇਲੇ ਉਹਨਾਂ ਨੂੰ ਵੀ ਫਰਾਈ ਕਰੋ। ਮੈਂ ਇਹਨਾਂ ਨੂੰ ਇੰਨਾ ਕੁ ਫਰਾਈ ਕਰਾਂਗੀ, ਇਹਨਾਂ ਨੂੰ ਜ਼ਿਆਦਾ ਡਾਰਕ ਨਹੀਂ ਕਰਾਂਗੀ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਨੇ, ਪੱਕ ਗਏ ਨੇ। ਹੁਣ ਜਿਹੜੇ ਇਹ ਵਾਲੇ ਕਰੇਲੇ ਇਹਨਾਂ ਨੂੰ ਮੈਂ ਉਲਟਾ ਪਲਟਾ ਕੇ ਤੇ ਥੋੜੀ ਦੇਰ ਹੋਰ ਇਹਦਾ ਫਰਾਈ ਕਰਕੇ ਫਿਰ ਇਹਨਾਂ ਨੂੰ ਵੀ ਕੱਢ ਲਵਾਂਗੇ। ਲਓ ਜੀ, ਆਪਣੇ ਕਰੇਲੇ ਫਰਾਈ ਹੋ ਗਏ ਨੇ। ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖਦੇ ਤੇ ਹੁਣ ਆਪਾਂ ਇਹਦਾ ਕਰਦੇ ਹਾਂ ਮਸਾਲੇ ਦੀ ਤਿਆਰੀ। ਉਹਦੇ ਵਾਸਤੇ ਮੈਂ ਪਿਆਜ਼ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ। ਤੁਸੀਂ ਚਾਹੋ ਤੇ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਇਹਨੂੰ ਪੀਸ ਵੀ ਸਕਦੇ ਹੋ। ਜਿਹੜੇ ਤੇਲ 'ਚ ਮੈਂ ਕਰੇਲੇ ਫਰਾਈ ਕੀਤੇ ਸੀ ਉਸੇ ਤੇਲ ਵਿੱਚ ਮੈਂ ਇਹਦਾ ਮਸਾਲਾ ਬਣਾਉਣ ਲੱਗੀ ਹਾਂ। ਮੈਨੂੰ ਤੇਲ ਜ਼ਿਆਦਾ ਲੱਗਦਾ ਸੀ, ਮੈਂ ਤੇਲ ਕੱਢ ਲਿਆ ਤੇ ਇੰਨੇ ਕੁ ਤੇਲ 'ਚ ਮੈਂ ਫਰਾਈ ਕਰਾਂਗੀ ਮਸਾਲਾ। ਜੇ ਆਪਾਂ ਨੂੰ ਤੇਲ ਘੱਟ ਲੱਗੇਗਾ ਤਾਂ ਆਪਾਂ ਦੁਬਾਰਾ ਐਡ ਕਰ ਸਕਦੇ ਹਾਂ। ਅੱਧਾ ਚਮਚਾ ਜੀਰਾ ਪਾ ਦਾਂਗੇ। ਇਸ ਦੇ ਨਾਲ ਹੀ ਇਹਦੇ ਵਿੱਚ ਆਪਾਂ ਕੁੱਟਿਆ ਹੋਇਆ ਲਸਣ, ਇਹ ਆਪਸ਼ਨਲ ਹੀ ਹੈ, ਜੇ ਤੁਸੀਂ ਪਾਉਂਦੇ ਹੋ ਤੇ ਪਾਓ, ਨਹੀਂ ਪਾਣਾ ਤੇ ਨਾ ਪਾਓ। ਨਾਲ ਹੀ ਅਦਰਕ, ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ ਤੇ ਇਹਦੇ ਬਾਅਦ ਵਿੱਚ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਦੇ ਹਾਂ। ਲਸਣ ਤੇ ਅਦਰਕ ਆਪਣਾ ਪੱਕ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਿਆਜ਼ ਦੇ ਨਾਲ ਹੀ ਆਪਾਂ ਇਹਦੇ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਦੇ ਹਾਂ। ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ ਓਨਾ ਕੁ ਪਾਓ। ਮੈਂ ਇੱਕ ਇਹ ਛੋਟਾ ਚਮਚਾ ਹੈ, ਇਹ ਅੱਧਾ ਚਮਚਾ ਹੈ, ਅੱਧਾ ਚਮਚਾ ਮੈਂ ਨਮਕ ਐਡ ਕਰਾਂਗੀ। ਇਹਨੂੰ ਮਿਕਸ ਕਰਕੇ ਪਕਾ ਲਾਂਗੇ। ਪਿਆਜ਼ ਆਪਣਾ ਹੋ ਗਿਆ ਹੈ, ਦੇਖੋ ਤੁਹਾਨੂੰ ਦਿਖਾਨੀ ਹੈ ਤੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਆਹ ਦੇਖੋ, ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਇਹ ਵਾਲਾ ਛਿਲਕਾ ਜਿਹਨੂੰ ਕਿ ਆਪਾਂ ਭੁੰਨ ਲਿਆ ਹੈ, ਇਹਨੂੰ ਐਡ ਕਰਾਂਗੇ। ਇਹਨੂੰ ਐਡ ਕਰਕੇ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਇਹਦੇ ਵਿੱਚ ਆਪਾਂ ਇਹ ਕੁੱਟੀ ਹੋਈ ਹਰੀ ਮਿਰਚ ਐਡ ਕਰ ਦਾਂਗੇ। 5 ਮਿੰਟ ਆਪਾਂ ਮਸਾਲੇ ਨੂੰ ਹੋਰ ਭੁੰਨਾਂਗੇ। ਸਾਡਾ ਮਸਾਲਾ ਬਣ ਕੇ ਬਿਲਕੁਲ ਰੈਡੀ ਹੈ ਤੇ ਫਿਰ ਆਪਾਂ ਕਰੇਲੇ ਭਰਦੇ ਹਾਂ। ਹੁਣ ਨਾਲ ਹੀ ਇਹਦੇ ਵਿੱਚ ਆਪਾਂ ਅੱਧਾ ਚਮਚਾ ਅਮਚੂਰ ਪਾਵਾਂਗੇ। ਜੇ ਤੁਹਾਡੇ ਕੋਲ ਅਮਚੂਰ ਨਹੀਂ ਹੈ ਤੇ ਕੱਚੀ ਅੰਬੀਆਂ ਹੁੰਦੀਆਂ ਵਾ, ਸੀਜ਼ਨ ਅੰਬੀਆਂ ਦਾ ਆ ਜਾਣਾ, ਉਹਨੂੰ ਤੁਸੀਂ ਕੱਦੂਕਸ਼ ਕਰਕੇ ਉਹ ਵੀ ਮਸਾਲੇ ਦੇ ਨਾਲ ਹੀ ਪਾ ਸਕਦੇ ਹੋ, ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਹੈ। ਇਹਦੇ ਨਾਲ ਕਰੇਲੇ ਆਪਣੇ ਬਹੁਤ ਹੀ ਚਟਪਟੇ ਬਣਨਗੇ। ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਮਸਾਲੇ ਨੇ ਤੇਲ ਛੱਡਤਾ ਹੈ ਤੇ ਹੁਣ ਆਪਾਂ ਇਹਨੂੰ ਥੋੜਾ ਠੰਡਾ ਕਰਕੇ ਫਿਰ ਕਰੇਲੇ ਭਰਦੇ ਹਾਂ। ਬਸ ਇਹਨੂੰ ਠੰਡਾ ਕਰਾਂਗੇ ਤੇ ਫਿਰ ਕਰੇਲੇ ਭਰਦੇ ਹਾਂ। ਤੁਸੀਂ ਚਾਹੋ ਤਾਂ ਇਹਨੂੰ ਹੱਥ ਨਾਲ ਵੀ ਭਰ ਸਕਦੇ ਹੋ ਤੇ ਇਸ ਤਰ੍ਹਾਂ ਚਮਚ ਨਾਲ ਵੀ। ਇਸ ਤਰ੍ਹਾਂ ਕਰੇਲਾ ਲਓ, ਇਹਦੇ ਵਿੱਚ ਇੱਕ ਚਮਚ ਨਾਲ ਇਸ ਤਰ੍ਹਾਂ ਮਸਾਲਾ ਭਰੋ। ਮਸਾਲਾ ਚੰਗੀ ਤਰ੍ਹਾਂ ਭਰਨਾ ਹੈ ਸਾਰੇ ਕਰੇਲਿਆਂ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਕਰੇਲੇ ਭਰ ਲਵਾਂਗੇ। ਕਰੇਲੇ ਆਪਾਂ ਸਾਰੇ ਭਰ ਲਏ ਨੇ ਤੇ ਇੱਧਰ ਮੈਂ ਕੜਾਈ, ਉਸੇ ਕੜਾਈ ਜਿਹਦੇ 'ਚ ਆਪਾਂ ਮਸਾਲਾ ਤਿਆਰ ਕੀਤਾ ਸੀ, ਮੀਡੀਅਮ ਫਲੇਮ ਤੇ ਕੜਾਈ ਰੱਖੀ ਹੈ ਤੇ ਇਹ ਸਾਰੇ ਕਰੇਲੇ ਇਹਦੇ ਵਿੱਚ ਪਾ ਦਾਂਗੇ। ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਪਾਵਾਂਗੇ। ਥੋੜਾ ਜਿਹਾ ਜਦੋਂ ਨਾ ਤੇਲ ਛੱਡਣਗੇ ਫਿਰ ਇਹਨੂੰ ਆਪਾਂ ਕਰਦੇ ਹਾਂ ਸਰਵ। ਸਿਰਫ 1-2 ਮਿੰਟ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸੇਕ ਲਵਾਉਣਾ ਹੈ ਬਸ।
ਲਓ ਜੀ, ਆਪਣੇ ਗਰਮਾ ਗਰਮ ਕਰੇਲੇ ਬਣ ਕੇ ਰੈਡੀ ਨੇ। ਇਹ ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਅੱਜ ਮੈਂ ਇਹਦੇ ਨਾਲ ਬਣਾਈ ਹੈ ਲੱਸੀ ਤੇ ਨਾਲ ਪਿਆਜ਼ ਤੇ ਟਮਾਟਰ ਦੀ ਚਟਨੀ। ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਕਰੇਲੇ, ਬਣ ਵੀ ਬਹੁਤ ਜਲਦੀ ਗਏ ਨੇ, ਬਹੁਤ ਜ਼ਿਆਦਾ ਸੌਫਟ ਬਣੇ ਨੇ। ਨਾਲ ਮੈਂ ਇਹਦੇ ਫੁਲਕੇ ਬਣਾਏ ਨੇ। ਤੁਸੀਂ ਚਾਹੋ ਤੇ ਇਹਦੇ ਨਾਲ ਪਰੌਂਠੀ, ਤੰਦੂਰੀ ਰੋਟੀ ਜਾਂ ਪੂੜੀ ਵੀ ਬਣਾ ਸਕਦੇ ਹੋ, ਜੋ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋਏ ਨੇ। ਸੋ ਇਹ ਸੀ ਮੇਰੀ ਅੱਜ ਦੀ ਰੈਸਪੀ, ਇਹ ਸੀ ਮੇਰਾ ਤਰੀਕਾ Bharwa ਕਰੇਲੇ ਬਣਾਉਣ ਦਾ। ਤੇ ਤੁਸੀਂ ਵੀ ਮੈਨੂੰ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਕਰੇਲੇ ਬਣਾਉਂਦੇ ਹੋ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।